Venezuela ਤੇ ਜਿਹੜਾ ਅਟੈਕ ਕੀਤਾ ਸੀ, ਸੈਨੇਟ ਦੇ ਵਿੱਚ ਨਵੇਂ ਹੀ ਅੰਕੜੇ ਆਏ ਆ, ਜਿਹਦੇ ਵਿੱਚ 47 ਤਾਂ ਕਹਿ ਰਹੇ ਆ ਵੀ ਠੀਕ ਕੀਤਾ ਜੀ, ਜਿਹਦੇ ਵਿੱਚ 52 ਕੁ ਬੰਦੇ ਕਹਿੰਦੇ ਨਹੀਂ ਠੀਕ ਕੀਤਾ। ਤੇ ਹੁਣ ਟਰੰਪ ਸਾਹਿਬ ਦੇ ਇਸ ਗੱਲਬਾਤ ਤੋਂ ਨਾਰਾਜ਼ ਹੋ ਸਕਦੇ ਆ, ਖੁਸ਼ ਹੋ ਸਕਦੇ ਆ ਕਿ Venezuela ਦੇ ਉੱਪਰ ਜਿਹੜਾ ਅਟੈਕ ਕੀਤਾ ਸੀ, ਕੋਈ ਹੋਰ ਅਟੈਕ ਨਹੀਂ ਹੋ ਸਕਦਾ ਜੀ?
ਸੈਂਟਰਲ ਵੈਲੀ ਦੇ ਵਿੱਚ ਘਰ ਤੁਸੀਂ ਖਰੀਦਣਾ ਜਾਂ ਵੇਚਣਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਬ੍ਰੈਂਡ ਨਿਊ ਕਾਰ ਡਿਸਕਾਊਂਟਡ ਪ੍ਰਾਈਸ ਤੇ ਮੈਕਸਿਮਮ ਇਨਸੈਂਟਿਵ ਤੇ ਆਪਣੇ ਕਲਾਇੰਟ ਲਈ ਬੁੱਕ ਕਰਾਉਂਦੇ। ਫੋਰਬਸ ਗਲੋਬਲ ਪ੍ਰਾਪਰਟੀ ਦੇ ਸਾਂਝੀਦਾਰੀ ਕਰਕੇ ਅਸੀਂ ਵਰਲਡ 'ਚ ਕਿਤੇ ਵੀ ਪ੍ਰਾਪਰਟੀ ਬਾਏ ਜਾਂ ਸੈਲ ਕਰ ਸਕਦੇ। ਸਾਡੇ ਆਫਿਸ ਲਗਭਗ ਹਰੇਕ ਸ਼ਹਿਰ 'ਚ ਹੀ ਹੈਗੇ ਨੇ। ਆਪਣੇ ਭਰਾ ਸਨੀ ਘੁੰਮਣ ਨੂੰ ਕਾਲ ਕਰੋ 2094867727।
ਵੈਸੇ ਪਿਛਲੇ ਦਿਨਾਂ ਦੇ ਵਿੱਚ ਸੈਨੇਟ ਦੇ ਵਿੱਚ ਇਹ ਇੱਕ ਬਿੱਲ ਆਇਆ ਸੀਗਾ ਔਰ ਜਿਹੜਾ ਟਰੰਪ ਉਹਨਾਂ ਨੇ Venezuela ਦੇ ਖਿਲਾਫ ਮਿਲਟਰੀ ਐਕਸ਼ਨ ਕੀਤਾ ਸੀਗਾ, ਉਹਦੇ ਉੱਤੇ 47 47 ਯਾਨੀ ਟਰੰਪ ਦੇ ਉਸ ਐਕਸ਼ਨ ਦੀ ਫੇਵਰ ਦੇ ਵਿੱਚ ਤੇ 52 ਵੋਟ ਉਸ ਐਕਸ਼ਨ ਦੇ ਅਗੇਂਸਟ ਉਹ ਪਏ। ਹੁਣ ਵੈਸੇ ਇਹ ਸਾਰੀ ਚੀਜ਼ਾਂ ਹੁਣ ਪਾਰਲੀਮੈਂਟ ਦੇ ਵਿੱਚ ਵੀ ਜਾਣੀ ਹੈ, US Congress ਦੇ ਵਿੱਚ ਵੀ ਜਾਣੀ ਹੈ, ਪਰ ਇਸ ਤੋਂ ਪਹਿਲੇ ਟਰੰਪ ਉਹਨਾਂ ਨੇ ਨਿਊਯਾਰਕ ਟਾਈਮਸ ਨੂੰ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕੀਤੀ ਕਿ ਮੈਂ ਕਿਸੇ ਵੀ ਤਰੀਕੇ ਦੀ ਦਬਾਅ ਦੇ ਵਿੱਚ ਨਹੀਂ ਆਵਾਂਗਾ ਔਰ ਭਾਵੇਂ ਕਾਨੂੰਨ ਹੋਏ, ਕੋਈ ਇੰਟਰਨੈਸ਼ਨਲ ਕਾਨੂੰਨ ਹੋਏ, ਅਸੀਂ ਉਹਨੂੰ ਨਹੀਂ ਮੰਨਦੇ ਤੇ ਅਸੀਂ ਆਪਣੇ ਹਿਸਾਬ ਨਾਲ ਆਪਣਾ ਕੰਮ ਕਰਾਂਗੇ। ਜੇ Venezuela ਜਾਂ ਕਿਸੇ ਹੋਰ ਦੇਸ਼ ਦੇ ਖਿਲਾਫ ਮਿਲਟਰੀ ਕਾਰਵਾਈ ਰੋਕਣੀ ਹੈ ਤੇ ਉਹਦੇ ਵਾਸਤੇ ਇਹ ਸਿਰਫ ਮੇਰੇ ਉੱਤੇ ਡਿਪੈਂਡ ਕਰਦਾ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਦੇ ਉੱਤੇ ਇਹਦੇ ਉੱਤੇ ਕੀ ਫੈਸਲਾ ਲੈਣਾ। ਹਾਲਾਂਕਿ ਟਰੰਪ ਦੇ ਇਸ ਇੰਟਰਵਿਊ ਤੋਂ ਬਾਅਦ ਡੈਮੋਕ੍ਰੇਟਸ ਦੇ ਜਾਂ ਟਰੰਪ ਦੇ ਵਿਰੋਧੀਆਂ ਦੇ ਵੀ ਕਈ ਬਿਆਨ ਆਏ ਨੇ, ਜਿਹਦੇ ਵਿੱਚ ਕਿਹਾ ਗਿਆ ਹੈ ਵੀ ਟਰੰਪ ਜੋ ਕੁਝ ਕਰ ਰਹੇ ਨੇ ਉਹ ਇੰਟਰਨੈਸ਼ਨਲ ਜਾਂ ਜੀਓ ਪੋਲਿਟਿਕਸ ਦੇ ਵਿੱਚ ਅਮਰੀਕਾ ਦੇ ਹੱਕ 'ਚ ਨਹੀਂ ਜਾਂਦਾ। ਪਰ ਟਰੰਪ ਉਹਨਾਂ ਤੁਹਾਨੂੰ ਪਤਾ ਹੈ ਕਿ ਜੋ ਕੁਝ ਕਰਨਾ ਚਾਹੁੰਦੇ ਨੇ, ਭਾਵੇਂ ਟੈਰਿਫ ਦੇ ਖਿਲਾਫ ਹੋਏ ਜਾਂ ਹੋਰ ਕਈ ਉਹਨਾਂ ਦੇ ਫੈਸਲਿਆਂ ਦੇ ਖਿਲਾਫ ਕੋਰਟਾਂ ਤੋਂ ਫੈਸਲੇ ਆ ਵੀ ਚੁੱਕੇ ਹੋਣ, ਪਰ ਟਰੰਪ ਉਹਨਾਂ ਆਪਣੇ ਫੈਸਲਿਆਂ ਦੇ ਪ੍ਰਤੀ ਕਦੀ ਯੂ ਟਰਨ ਲੈਣ ਦੇ ਬਾਰੇ 'ਚ ਬਹੁਤਾ ਨਹੀਂ ਸੋਚਦੇ। ਤੇ ਹੁਣ ਗ੍ਰੀਨਲੈਂਡ ਨੂੰ ਕਿੱਦਾਂ ਕਬਜ਼ਾ ਕਰਨਾ ਹੈ ਜਾਂ ਕਿਸ ਤਰੀਕੇ ਨਾਲ ਉਹਨੂੰ ਖਰੀਦਣਾ ਹੈ, ਇਹਦੇ ਉੱਤੇ ਵੀ ਇੱਕ ਵਾਈਟ ਹਾਊਸ ਦੇ ਵਿੱਚ ਚਰਚਾ ਚੱਲ ਰਹੀ ਹੈ।
ਜੀ, ਸੋ ਫਿਰ ਕਾਫੀ ਗੱਲਾਂ ਬਾਤਾਂ ਹੈਗੀਆਂ, ਪਰ ਇਸ ਤੋਂ ਤੁਹਾਨੂੰ ਕੀ ਲੱਗਦਾ ਵੀ ਸੈਨੇਟ ਦੇ ਵਿੱਚ ਚਰਚਾ ਤੋਂ ਬਾਅਦ ਅੱਗੇ ਕੀ ਨਿਕਲ ਕੇ ਆ ਸਕਦਾ ਤੇ ਕੀ ਫਿਰ ਵਾਕਈ ਰੁਕ ਜਾਣਗੇ? ਕੋਈ ਹੋਰ ਦੇਸ਼ ਜਿਹੜੇ ਡਰੇ ਡੁਰੇ ਜਿਹੇ ਫਿਰਦੇ ਆ ਜੀ, ਫਿਰ ਥੋੜ੍ਹਾ ਜਿਹਾ ਡਰਨ ਡੁਰਨੋਂ ਹਟ ਜਾਣਗੇ, ਕੰਬ ਕੁੰਬ ਹਟ ਜੂ ਉਹਨਾਂ ਦਾ?
ਟਰੰਪ ਉਹਨਾਂ ਇਸ ਇੰਟਰਵਿਊ ਦੇ ਵਿੱਚ ਜਿਹੜੇ Venezuela ਦੇ ਉੱਤੇ ਕੀਤਾ ਹੋਇਆ ਅਟੈਕ ਨਾ ਕੇਵਲ ਉਹਨੂੰ ਵੈਲਿਡ ਠਹਿਰਾ ਰਹੇ ਨੇ, ਬਲਕਿ ਇਹ ਵੀ ਕਹਿ ਰਹੇ ਨੇ ਕਿ ਅੱਗੇ ਵੀ ਅਗਰ ਇੱਦਾਂ ਦੀ ਕੋਈ ਕਾਰਵਾਈ ਕਰਨੀ ਪਈ ਤੇ ਆਪਾਂ ਕਰਾਂਗੇ। ਦੂਜੇ ਪਾਸੇ ਉਹ ਚਾਈਨਾ ਨੂੰ ਧਮਕੀ ਦਿੰਦੇ ਨੇ ਕਿ ਅਗਰ ਤਾਈਵਾਨ ਦੇ ਉੱਤੇ ਕਿਸੇ ਵੀ ਤਰੀਕੇ ਦੀ ਟੇਢੀ ਅੱਖ ਚਾਈਨਾ ਨੇ ਰੱਖੀ ਤੇ ਫਿਰ ਅਮਰੀਕਾ ਇਹਦਾ ਖੁੱਲ੍ਹ ਕੇ ਜਵਾਬ ਦੇਗਾ। ਵੈਸੇ ਉਸੀ ਸਾਹ ਦੇ ਵਿੱਚ ਉਹ ਇਹ ਵੀ ਕਹਿੰਦੇ ਨੇ ਕਿ ਜਦ ਤੱਕ ਉਹ ਰਾਸ਼ਟਰਪਤੀ ਹੈਗੇ ਨੇ, ਚਾਈਨਾ ਤਾਈਵਾਨ ਦੇ ਉੱਤੇ ਹਮਲਾ ਨਹੀਂ ਕਰ ਸਕਦਾ। ਇਹ ਵਿਸ਼ਵਾਸ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਆਇਆ, ਲੇਕਿਨ ਇਹ ਗੱਲ ਉਹ ਪਬਲਿਕਲੀ ਕਹਿੰਦੇ ਨੇ। ਰੂਸ ਦੇ ਨਾਲ ਜਿਸ ਤਰੀਕੇ ਦੇ ਰਿਸ਼ਤੇ ਚੱਲ ਰਹੇ ਨੇ, ਉਹਦੇ ਬਾਰੇ 'ਚ ਟਰੰਪ ਇਸ ਇੰਟਰਵਿਊ ਦੇ ਵਿੱਚ ਕਹਿੰਦੇ ਨੇ ਜੇ ਉਹ ਅਮਰੀਕਾ ਦੇ ਰਾਸ਼ਟਰਪਤੀ ਨਹੀਂ ਹੁੰਦੇ ਨਾ, ਤੇ ਹੁਣ ਤੱਕ ਰਸ਼ੀਆ ਨੇ ਯੂਕਰੇਨ ਦੇ ਉੱਤੇ ਪੂਰੇ ਤਰੀਕੇ ਨਾਲ ਕਬਜ਼ਾ ਕਰ ਲੈਣਾ ਸੀ।
ਰਸ਼ੀਆ ਨੇ ਯੂਕਰੇਨ ਦੇ ਉੱਤੇ ਪੂਰੇ ਤਰੀਕੇ ਨਾਲ ਕਬਜ਼ਾ ਕਰ ਲੈਣਾ ਸੀ।
ਉਹ ਤੇ ਉਹਨਾਂ ਦੀ ਇੰਟਰਵੈਂਸ਼ਨ ਕਰਕੇ ਰਸ਼ੀਆ ਥੋੜਾ ਜਿਹਾ ਰਿਲੈਕਟੈਂਟ ਹੈਗਾ ਫੁੱਲ ਫਲੈਜ ਅਟੈਕ ਕਰਨ ਤੋਂ ਪਹਿਲੇ।
ਉਹ ਤੇ ਉਹਨਾਂ ਦੀ ਇੰਟਰਵੈਂਸ਼ਨ ਕਰਕੇ ਰਸ਼ੀਆ ਥੋੜਾ ਜਿਹਾ ਰਿਲੈਕਟੈਂਟ ਹੈਗਾ ਫੁੱਲ ਫਲੈਜ ਅਟੈਕ ਕਰਨ ਤੋਂ ਪਹਿਲਾਂ।